1:30 ਹੋ ਗਿਆ ਤੇ ਆਪਾਂ ਕਰਨ ਲੱਗੇ ਆਪਣਾ ਵਲੌਗ ਸਟਾਰਟ ਮੰਮਾ ਅੱਜ ਸਵੇਰੇ ਹੀ ਲੈ ਕੇ ਬਹਿ ਗਏ ਆਪਣਾ।
ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਅ- ਆਪਣੇ HP NANDRA VLOGS 'ਚ। ਹਾਂਜੀ ਚਲੋ ਬਣਾਉਂਦੇ ਆ ਬਲੌਗ ਅੱਜ ਕੀ ਕਰਦੇ ਆ ਅਸੀਂ।
ਤੇ ਦਾਦੀ ਦਾਦੀ ਕਿੱਥੇ ਗਏ?
ਮੈਂ ਰਸੋਈ ਚ ਮੈਂ ਟਿੰਡੇ
ਦਾਦੀ ਕੀ ਬਣਾਉਂਦੇ ਪਏ ਹੋ? ਦਾਦੀ ਬਣਾਉਂਦੀ ਪਈ ਟਿੰਡੇ। ਦਾਦੀ ਮੈਂ ਨਹੀਂ ਖਾਣੀ ਟਿੰਡੇ।
ਤੇ ਨਾਲ ਭਿੰਡੀਆਂ ਖਾਣੀਆਂ ਨਾ ਤੂੰ?
ਹਾਂ ਮੈਂ ਭਿੰਡੀਆਂ ਖਾਊਂਗੀ।
ਉਹ ਦੇਖੋ ਬਾਹਰ ਭਿੰਡੀਆਂ ਪਈਆਂ।
ਹਾਂ ਭਿੰਡੀਆਂ ਆ, ਮੈਂ ਟਿੰਡੇ ਨਹੀਂ ਖਾਂਦੀ ਸੀ ਭਿੰਡੀਆਂ ਖਾਊਂਗੀ। ਤੇ ਹੋਰ ਮੰਮਾ ਪਾਪਾ ਕਿੱਥੇ ਆ?
ਪਾਪਾ ਗਏ ਦੁਕਾਨ ਤੇ। ਦੇਖੋ ਜੀ ਅੱਜ ਮੈਂ ਸਵੇਰ ਦੀ ਨਾਸ਼ਤਾ ਕਰਕੇ ਅੱਧੀ ਮਸ਼ੀਨ ਤੇ ਬੈਠੀ ਆ ਮੈਂ ਬੈਠੀ ਆ 10:30 ਵਜੇ ਦੀ 10:30 ਵਜੇ ਬੈਠੀ ਆ ਪੌਣਾ ਇੱਕ ਹੋ ਗਿਆ ਆ।
ਆ ਸੂਟ। ਮੰਮਾ 11 ਵਜੇ ਦੇ ਬੈਠੇ ਹੋਏ ਵੀ 10:30 ਵਜੇ ਦੀ ਮੈਂ 11 ਵਜੇ ਉੱਠੀ ਸੀਗੀ ਮੈਂ 11 ਵਜੇ ਉੱਠੀ ਸੀ ਨਹੀਂ।
ਮੈਂ 10:30 ਵਜੇ ਦੀ ਇੱਥੇ ਬੈਠੀ ਆ।
ਮੈਂ 11 ਵਜੇ ਉੱਠੀ ਮੈਂ ਦੇਖਿਆ ਮੰਮੀ ਇੱਥੇ ਬੈਠੀ ਮੈਂ ਕਿਹਾ ਇੱਕੋ ਕੁ ਵੱਜ ਗਿਆ ਲੱਗਦਾ। ਮੈਂ ਕਿਹਾ ਮੰਮੀ ਇੱਥੇ ਬੈਠੇ ਹੋਏ ਆ
ਨਹੀਂ ਹਲੇ ਮੈਂ ਕੱਪੜੇ ਸੁੱਕਣੇ ਪਾਉਣ ਜਾਣਾ ਆ। ਅੱਜ ਅੱਜ ਮੰਮੀ ਨੇ ਬਣਾਉਣੀ ਆ ਸਬਜ਼ੀ। ਮੈਂ ਕਿਹਾ ਮੰਮੀ ਅੱਜ ਤੁਸੀਂ ਅੱਜ ਦਾ ਦਿਨ ਕੰਮ ਕਰੋ ਤੇ ਸਿਰਫ ਕੱਲ ਦਾ ਦਿਨ ਰਹਿ ਗਿਆ ਪਰਸੋਂ ਤੋਂ ਮੈਂ ਫ੍ਰੀ ਆ ਮੇਰਾ ਕੰਮ ਘੱਟ ਆ ਫੇ ਹਾਂ ਫੇ ਆਪਾਂ ਜਾਵਾਂਗੇ ਜਿੱਥੇ ਵੀ ਜਾਣਾ ਆ ਫੇ ਥੋੜਾ ਥੋੜਾ ਕੰਮ ਰਹਿ ਜਾਣਾ ਉਹ ਕਾਲੀ ਵਾਲਾ ਨਹੀਂ ਹੋਣਾ ਹੈਗਾ।
ਫਿਰ ਆਪਾਂ ਘੁੰਮਣ ਜਾਵਾਂਗੇ 17 ਤਰੀਕ ਤੋਂ ਬਾਅਦ। ਭੂਈ ਹੋਣੀ ਵੀ free ਹੋ ਜਾਊਗੇ ਨਾ। ਹਮ, ਨਹੀਂ ਮੈਂ ਕਿ ਨਹੀਂ ਮੈਂ ਕਹਿੰਦੀ ਮੈਂ ਕਿਹਾ ਭੂਈ ਫ੍ਰੀ ਹੋ ਜਾਊਗੇ ਨਾ ਫਿਰ ਸਾਢੇ ਸਤਾਰਾਂ ਤੋਂ ਬਾਅਦ ਫਿਰ ਚੱਲਾਂਗੇ ਘੁੰਮਣ
17 ਤੱਕ ਕਾਲੀ ਵਾਲਾ ਆ ਭੂਈ ਵੀ ਫ੍ਰੀ ਹੋ ਜਾਊਗੀ ਵੀ ਆਪਾਂ ਚੱਲਾਂਗੇ ਸਾਰੇ ਘੁੰਮਣ ਫਿਰ ਦੱਸਾਂਗੇ ਅਸੀਂ ਕਿੱਥੇ ਜਾਂਦੇ ਆ।
ਹਾਂ ਦੋ ਤਿੰਨ ਜਗ੍ਹਾ ਜਾਵਾਂਗੇ।
ਹਾਂ ਫਿਰ ਨਾਲੇ ਫਿਰ ਬਲੌਗ 'ਚ ਬਲੌਗ ਬਣਾਵਾਂਗੇ ਨਾਲੇ ਬਲੌਗ 'ਚ ਦੱਸਾਂਗੇ ਤੁਹਾਨੂੰ ਅਸੀਂ ਕਿੱਥੇ ਗਏ ਆ।
ਹਾਂ।
ਕਿੰਨਾ ਕਿੰਨਾ ਮਜ਼ਾ ਆਊਗਾ ਫਿਰ।
ਯਾਰ ਮੈਂ
ਹੁਣ ਤੱਕ ਤਾਂ ਅਸੀਂ ਜਾ ਵੀ ਜਾਣਾ ਸੀਗਾ ਜੇ ਮੈਂ ਫ੍ਰੀ ਹੁੰਦੀ ਮੇਰੇ ਕਰਕੇ ਹੀ ਸਾਰੇ ਰੁਕੇ ਸੀਗੇ।
ਹਾਂ ਜੇ ਮੰਮਾ ਨੇ ਕੰਮ ਨਾ ਹੁੰਦਾ ਨਾ ਹੁਣ ਤੱਕ ਦੋ ਤਿੰਨ ਜਗ੍ਹਾ ਤੇ ਜਾ ਹੋਣਾ ਸੀਗਾ ਬਟ ਆਪਾਂ ਹੁਣ ਬਾਅਦ ਚ ਜਾਵਾਂਗੇ ਚਲੋ ਕਰ ਲਓ ਫਿਰ ਹੁਣ ਆਪਣਾ।
ਹਾਂ ਮੇਰੇ ਕਰਕੇ ਹੀ ਸਾਰਾ ਕੰਮ ਰੁਕਿਆ ਹੋਇਆ ਸੀਗਾ। ਚਲੋ।
ਹਰਮਨ।
ਹੈਲੋ ਫਰੈਂਡ
ਇੱਧਰ ਆ ਭਰਾਵਾ ਜ਼ਿਆਦਾ ਹੀ ਕਾਲਾ ਲੱਗਦਾ ਪਿਆ।
ਉਹ ਭਰਾਵਾ ਹੁਣ ਤਾਂ ਮੈਂ ਰੰਗ ਸਾਫ਼ ਹੋਇਆ ਮੰਮੀ ਨੇ ਕਿਹਾ ਆ।
ਮੰਮੀ ਨੇ ਕਹਿ ਤਾ ਰੰਗ ਸਾਫ ਹੋ ਗਿਆ। ਅੱਛਾ ਮੇਰੀ ਬ੍ਰਾਈਟਨੈਸ ਹੀ ਘੱਟ ਆ ਮੈਨੂੰ ਲੱਗਦਾ।
ਹਾਂ ਰੰਗ ਮੇਰਾ ਸਾਫ਼ ਹੀ ਆ। ਮੋਦੀ ਦਾ ਆ ਦੇ ਇਦਾਂ ਮਾਰ ਦੇਣਾ ਟੋਰਚ।
ਹਾਂ ਭਰਾਵਾ ਬ੍ਰਾਈਟਨੈਸ ਵਧਾਈ ਤੇ ਮੈਨੂੰ ਲੱਗਦਾ ਪਿਆ ਇਹ ਤੂੰ ਕਾਲਾ ਹੀ ਆ ਇੰਨਾ ਨਹੀਂ ਗੋਰਾ ਹੋਇਆ ਵਲੌਗ ਦੇ ਨਾਮ ਰੱਖ ਦੇਣਾ। ਹਰਮਨ ਹੋ ਗਿਆ ਗੋਰਾ ਹੈਂ।
ਆ ਬੁੱਤ ਆ ਗਿਆ।
ਕਿੱਥੋਂ ਆਏ?
ਕਿੱਦਾਂ ਦੁਕਾਨ ਤੋਂ ਹੋਰ ਕਿੱਥੋਂ ਆਉਣਾ?
ਤੇ ਮੰਮਾ ਕੀ ਕਰਦੇ ਹੋ?
ਮੈਂ ਕਟਿੰਗ ਕਰਦੀ ਸੀਗੀ
ਤੇਰਾ ਹਲੇ ਵੀ ਸੂਟ ਪਿਆ ਆ?
ਤੂੰ ਵੇ ਨਾ ਪੁੱਛਿਆ ਕਰ।
ਆਹੋ ਤਾਂ ਹੱਲੇ ਇਹ ਨਾ ਪੁੱਛਿਆ ਕਰ ਅਜੇ ਕਿੰਨੇ ਕ ਪਏ ਆ ਸੂਟ।
ਪਿਆ ਆ ਜਿੱਦਣ ਵਿਹਲੀ ਹੋ ਜਾਣਾ ਨਾ ਮੈਂ ਆਪੇ ਦੱਸ ਦੇਣਾ।
ਆਪ ਹੀ ਦੱਸ ਦੇਣਾ ਮੰਮਾ ਨੇ ਅੱਜ ਵਿਹਲੀ ਹੋ ਗਈ ਆ ਫਿਰ ਆਪਾਂ ਉਸ ਤੋਂ ਬਾਅਦ ਕਿਤੇ ਦੇਖਾਂਗੇ
ਤੂੰ ਕੀ ਕਰਦਾ ਪਿਆ?
ਮੈਂ ਪਤਾ ਜੇ ਤੁਸੀਂ ਸੱਚ ਪੁੱਛੇ ਨਾ
ਵੀਡੀਓ ਐਡਿਟ
ਨਹੀਂ ਨਹੀਂ ਗਾਣੇ ਸੁਣਦਾ।
ਹੈ ਬੱਲੂ ਤੇ ਸੱਚ ਪੁੱਛੇ ਮੈਂ ਖੁਦ ਅੱਕੀ ਪਈ ਆ।
ਹੈਂ? ਕਲਿੱਪਾਂ ਕੱਢਦਾ
ਮੇਰਾ ਆਪਣਾ ਦਿਲ ਕਰਦਾ ਕਿ ਫ- ਜੇ ਮੈਨੂੰ ਫਰੀਡਮ ਜਿਹੀ ਨਹੀਂ ਹੈਗੀ।
ਆ ਵਿਹਲੀ ਹੋ ਕੇ ਥੋੜੀ ਰੈਸਟ ਕਰੀਏ ਵਿਹਲੇ ਹੋਈਏ।
ਤੇ ਜਿੱਦਾਂ ਐਦਾਂ ਆ ਵੀ ਜਿੱਦਾਂ ਜਿੱਦਾਂ ਤੁਸੀਂ ਆਰਾਮ ਨਾਲ ਫਰੈਸ਼ ਮਾਈਂਡ ਨਾਲ ਸੌ ਜਾਂਦੇ ਮੈਨੂੰ ਰਾਤ ਨੂੰ ਵੀ ਇਹੀ ਟੈਨਸ਼ਨ ਰਹਿੰਦੀ ਆ।
ਸੂਟ ਦੇਣਾ ਆ।
ਕਿ ਮੈਂ ਕੰਮ ਮੈਂ ਸਵੇਰ ਦੀ ਰਾਤੀ 1 ਵਜੇ ਸੁੱਤੇ ਆ ਮੈਂ ਸਵੇਰੇ 6 ਵਜੇ ਉੱਠ ਗਈ ਆ।
ਆਹ।
ਮੈਨੂੰ ਹੁਣ ਮੈਂ 10:30 ਵਜੇ ਦੀ ਬੈਠੀ ਆ ਟਾਈਮ ਦੇ ਲੋ ਕਿਹੜਾ ਹੋ ਗਿਆ ਸਿਰਫ ਕੱਪੜੇ ਸੁੱਕਣੇ ਪਾ ਕੇ ਆਈ ਆ ਮੈਂ ਵੀ ਐਦਾਂ ਆ ਨਾ ਮੇਰੇ ਦਿਮਾਗ ਨੂੰ ਜਿੱਦਾਂ ਸ਼ਾਂਤੀ ਨਹੀਂ ਹੈਗੀ।
ਚਲੋ ਅੰਦਰ ਦਿਖਾ ਕੇ ਆਨੀ ਹੁਣ ਕੀ ਹੋ ਰਿਹਾ। ਦਾਦੀ ਭਿੰਡੀਆਂ ਬਣ ਰਹੀਆਂ
ਹਾਂਜੀ। ਭਿੰਡੀਆਂ ਬਣਦੀਆਂ ਉੱਧਰ ਟਿੰਡੇ ਬਣ ਗਏ। ਇੱਧਰ ਪਿਆਜ਼ ਤੇ ਆਲੂ ਕੱਟਣ ਲੱਗੀ।
ਤੇ ਟਿੰਡੇ ਬਣ ਚੁੱਕੇ ਆ?
ਉਹ ਦੇਖੋ ਢੱਕਣ ਚੁੱਕ ਕੇ।
ਆ ਰਿਹਾ?
ਹਾਂਜੀ।
ਗਰਮ।
ਨਹੀਂ ਗਰਮ ਠੰਡਾ ਹੀ ਆ।
ਗਰਮ ਹੀ ਆ।
ਇਹ ਤੇ ਮੈਂ ਹੁਣੇ ਰੱਖਿਆ ਚੱਕਰ ਉੱਤੇ। ਆਲੂ ਪਿਆਜ਼।
ਯਾਰ ਗਰਮ ਗਰਮ ਹੋਇਆ। ਐਵੇਂ। ਚਲੋ ਠੀਕ ਆ ਹੁਣ ਰੋਟੀ ਰੋਟੀ ਖਾਣ ਵੇਲੇ ਮਿਲਦੇ ਆ।
ਮੰਮੀ ਨੇ
ਹੁਣ ਆਪਾਂ ਖਾਣ ਲੱਗੇ ਆ ਰੋਟੀ।
ਪੜਨਾ ਹੀ ਲਾ ਲਾ
ਪਾਪਾ ਸੋ ਗਏ ਸੀਗੇ?
ਮੈਂ ਸੋ ਗਿਆ ਸੀ ਬਹੁਤ ਨੀਂਦ ਆ ਗਈ
ਤੇ ਬਣਾਈ ਸਬਜੀ?
ਆਏ ਹਾਂ ਆ ਦੇਖ ਦਿਖਾਵਾਂ
ਹਾਂ
ਹੈ ਦਾਦੀ?
ਹੁਣ ਦੇਖੋ ਪਤਾ ਨਹੀਂ ਕਿੱਦਾਂ ਦੀ ਬਣੀ ਹੋਣੀ ਆ ਲੂਣ ਮਿਰਚ ਕਿੱਦਾਂ ਦਾ ਹੋਣਾ ਵਾ।
ਆ ਦੇਖ ਭਿੰਡੀਆਂ।
ਇਹ ਭਿੰਡੀਆਂ।
ਭਿੰਡੀਆਂ ਤੇਰੇ ਲਈ
ਤੂੰ ਫਲੈਸ਼ ਲਾਈਟ ਕਾਹਤੇ ਚਲਾਉਂਦੀ ਹੁੰਦੀ ਆ?
ਆਪੇ ਜਾ ਕੇ
ਆਪਣੇ ਟਿੰਡੇ।
ਦਹੀਂ ਪਕੌੜੀਆਂ।
ਉਧਰੋਂ ਮੜ ਜਾ।
ਆਪਣੇ ਟਿੰਡੇ।
ਆਪਣੇ ਟਿੰਡੇ ਆਪੇ ਖਾਣੇ ਆ ਦਹੀਂ ਪਕੌੜੀਆਂ।
ਦਹੀਂ ਪਕੌੜੀ ਆ
ਲੈ ਦਿਖਾਈਆਂ ਹੀ ਨਹੀਂ ਤੁਸੀਂ।
ਨਾਸ਼ਤੇ ਦੇਖ ਲੈ ਮੈਂ ਪਿੱਛੇ ਦੇ ਜਾ ਗਿਆ ਵਾ।
ਚੱਲ ਕੋਈ ਨਹੀਂ
ਮੈਨੂੰ ਪਤਾ
ਆਪਾਂ ਖਾਣੇ ਆ।
ਹਾਂ।
ਆਪਾਂ ਖਾਣੇ ਆ ਤੇ ਆਪਣੇ ਹੀ ਆ ਟਿੰਡੇ ਵੀ ਤੇ ਭਿੰਡੀਆਂ ਵੀ।
ਵਿੱਚ ਨਾਸ਼ਤਨਵੀ
ਆਪਣੇ ਹੀ ਆ ਆਪਾਂ ਕਿਹੜਾ ਕਿਹਨੂੰ ਦੇਣੀ ਆ ਹਾਂ, ਆਪਣੇ ਹੀ
ਆਪਾਂ ਕਿਹੜਾ ਕਿਸੇ ਨੂੰ ਦੇਣੀਆਂ ਆਹ।
ਇਹ ਚਮਚ ਤਾਂ ਲੈ ਕੇ ਆ
ਆ।
ਆਹ।
ਭਿੰਡੀਆਂ ਆ ਪਾਉਣ ਲਈ।
ਕੜਛੀ ਲਿਆ। ਟਿੰਡਾ
ਮੈਂ
ਹੋਰ ਲਿਆ।
ਕੀ ਲੈਣਾ ਕੀ ਆ
ਤਾਂ ਖਾਣੀ ਨਹੀਂ ਟਿੰਡੇ ਪਾਪਾ ਦੇ ਫੇਵਰੇਟ ਆ।
ਮੈਂ ਟਿੰਡੇ
ਹਨਾ ਪਾਪਾ?
ਭਿੰਡੀਆਂ ਲੈਣੀਆਂ ਭਿੰਡੀਆਂ ਟੇਸਟ ਕਰਨੀਆਂ
ਨਹੀਂ ਉਹ ਇੱਕੋ ਜਿਹੀ ਲਊਂਗਾ।
ਦੇਖਿਆ ਜੋ ਵਲੌਗ ਬਣਾਉਂਦਾ ਉਹਦੀ ਕੋਈ ਨਹੀਂ ਸੁਣਦਾ।
ਭਿੰਡੀਆਂ ਸ਼ਾਮ ਨੂੰ ਕੀ ਹੋਇਆ?
ਮੈਂ ਕਿਹਾ ਤੈਨੂੰ ਪਾਪਾ ਤੈਨੂੰ ਟਿੰਡੇ ਪਸੰਦ ਆ?
ਭਿੰਡੀਆਂ ਪਸੰਦ ਆ।
ਟਿੰਡੇ
ਭਿੰਡੀਆਂ ਵੀ ਟੇਸਟ ਕਰ ਲਓ ਭਿੰਡੀਆਂ ਵੀ ਟੇਸਟ ਕਰ ਲਓ
ਟਿੰਡੇ ਜ਼ਿਆਦਾ ਪਸੰਦ ਇੱਕ ਹੋਰ ਪਾ। ਇਹ ਇੱਕ ਹੋਰ ਪਾ। ਤੇ ਯਾਰ ਪਤਾ ਦੋ ਨਹੀਂ ਖਾਣੇ।
ਕੁੜੀ ਦੀ ਮਨਪਸੰਦ ਸਬਜ਼ੀ ਬਣੀ ਅੱਜ।
ਅੱਜ ਇਹਦੀ ਮਨਪਸੰਦ ਆ ਇਹ ਇਹ ਰੋਟੀ ਰੋਟੀ ਨਹੀਂ ਖਾਂਦੀ ਹੈਗੀ ਚੱਜ
ਉਹ ਵੀਡੀਓ ਦੇਖੀ ਇੱਕ ਇੱਕ ਮੁੰਡਾ ਕਹਿੰਦਾ ਦੇਖ ਕੇ ਆਲੂ ਦੇ ਕੇ ਕਹਿੰਦਾ ਆਲੂ ਪੱਲੂ ਓਦਾਂ ਗਰਮੀ ਹੋਣਾ ਨਾ।
ਬਸ ਕੱਲੇ ਆਲੂ ਆਲੂ ਕੱਢ ਕੇ ਖਾਈ ਜਾਂਦੀ ਆ ਭਿੰਡੀਆਂ ਚੋਂ।
ਰੋਟੀ ਵੀ ਖਾਧੀ ਆ ਮੈਂ
ਰੋਟੀ ਖਾ
ਰੋਟੀ ਤਾਂ ਖਾਧੀ ਆ ਭਿੰਡੀਆਂ ਦੇ ਵਿੱਚੋਂ ਕੱਲੇ ਆਲੂ ਕੱਢ ਕੇ ਖਾਈ ਜਾਂਦੀ ਆ।
ਨਹੀਂ ਸਵੇਰੇ ਵੀ ਪਰੌਂਠੀ ਖਾ ਲਈ ਸੀ ਇਹਨੇ।
ਕਦੋਂ ਜੀ
ਖਾ ਲਈ ਸੀ ਪਰੌਂਠੀ ਨਹੀਂ ਆ ਕੋਫਤੇ ਆਲੂ ਨਾਲ
ਸ਼ਾਮੀ ਖਾਵਾਂਗੇ ਮੈਗੀ।
ਕਿਉਂ? ਕਿਸ ਖੁਸ਼ੀ ਚ?
ਮੰਮਾ ਨੇ ਕਿਹਾ ਮੰਮਾ ਕੰਮ ਆ ਨਾ ਤਾਂ ਕਰਕੇ ਦਾਦੀ ਬਣਾ ਕੇ ਦੋਗੇ
ਲਓ ਜੀ ਮੰਮਾ ਨੂੰ ਕੰਮ ਮੰਮਾ ਦਾ ਕੰਮ ਮੁੱਕਦਾ ਨਹੀਂ ਇਸ ਕਰਕੇ।
ਫੇਰ ਕੀ ਹੋ ਗਿਆ
ਹੋਰ ਲੈਣੀ ਆ?
ਬਸ
ਦੇ ਲਾ ਫੇਰ ਨਾ ਮੁੜ ਕੇ ਗਈ।
ਤੇ ਭਰ ਗਿਆ
ਪਿਆਜ਼ ਛੱਡ ਦੇ ਪਿਆਜ਼ ਨਹੀਂ ਖਾਂਦੀ।
ਆ ਪਿਆਜ਼ ਨਹੀਂ ਖਾਂਦੀ ਹੈਗੀ ਮੈਨੂੰ ਪਤਾ।
ਚਾਹੀ ਨਹੀਂ ਤੇ ਅੱਜ ਮੈਂ ਤੁਹਾਡੇ ਵਾਸਤੇ ਪਾਈ
ਲੋ ਜੀ ਇੱਧਰ ਪਾ ਕੇ ਬੈਠੀ ਆ ਖਲਾਰਾ। ਇੱਧਰ ਸਾਡਾ ਖਲਾਰਾ। ਹਾਂਜੀ ਕਿੱਦਾਂ ਹੁਣ ਬੁਖਾਰ ਠੀਕ ਆ?
ਹਾਂ ਠੀਕ ਆ ਮੂਵੀ ਦੇ ਦੇ ਘਰੇ ਬਹਿ ਕੇ।
ਹੈ ਚਲੋ ਜੀ ਇੱਧਰ ਆਪਾਂ ਰੋਟੀ ਰੋਟੀ ਖਾ ਕੇ ਹਾਂਜੀ।
ਫਿਲਮ ਦੇ ਦੇ।
ਇੱਧਰ ਅਸੀਂ ਦੇਖਦੇ ਪਏ ਆ ਮੂਵੀ ਕਿਹੜੀ ਆ ਇਹ?
ਕਦੇ ਉਹ ਦਿਖਾ ਗਿਆ ਥੱਲੇ ਨਾ ਕਦੇ ਦਾਦੇ
ਕਦੇ ਦਾਦੇ ਦੀਆਂ
ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ ਬਹੁਤ
ਦੀਆਂ ਤੇ ਕਦੇ ਪੋਤੇ ਦੀਆਂ
ਚਾਹ ਦਾ ਟਾਈਮ ਹੋ ਚੱਲਿਆ ਵਾ।
ਸੋਹਣੀ ਮੂਵੀ ਆ ਕਾਮੇਡੀ ਆ ਬਹੁਤ ਸੋਹਣੀ ਆ ਹੈਂ ਚਾਹ ਮੰਮੀ ਬਣਾ ਲੈ ਕੇ ਆਊਗੀ ਬਣਾ ਕੇ।
ਚਾਹ ਦਾ ਟਾਈਮ ਵੀ ਹੋ ਚੱਲਿਆ ਵਾ।
ਮੈਂ ਵੀ ਚਾਹ ਪੀ ਕੇ ਫੇਰ ਜਾਣਾ ਦੁਕਾਨ ਤੇ।
ਅੱਛਾ ਠੀਕ ਠੀਕ
ਮੈਂ ਕੰਮ ਮਾੜੇ ਮੋਟੇ ਕਰਨ ਵਾਲੇ ਕਰਕੇ ਆਈਏ
ਯਾਰ ਮੇਰਾ ਅੱਜ ਛੁੱਟੀਆਂ ਆ ਪਰ ਤਾਂ ਵੀ ਸਕੂਲੇ ਰੋਜ਼ ਕਹਿੰਦੇ ਕੋਈ ਨਾ ਕੁਝ ਬਣਾ ਕੇ ਭੇਜੋ ਹੁਣ ਲੈਟਰ ਟੂ ਫਾਦਰ ਬਣਾ ਕੇ ਭੇਜਣਾ ਆ
ਖਲਾਰਾ ਦੇਖੋ।
ਫਾਦਰ ਡੇ ਆ ਰਿਹਾ ਨਾ।
ਹੂੰ।
ਗਰੁੱਪ 'ਚ ਭੇਜਣਾ ਆ।
ਆਓ ਭੇਜੋ।
ਚੈਨ ਨਹੀਂ ਸਕੂਲ ਵਾਲਿਆਂ ਨੂੰ
ਚਲੋ ਜੀ। ਅਸੀਂ ਕਰ ਲਈਏ ਆਪਣਾ ਕੰਮ।
ਅਸੀਂ ਲਾ ਲਈਏ ਫਿਲਮ?
ਤੁਸੀਂ ਲਾਓ ਫਿਲਮ ਫਿਰ
ਲਾਓ ਤੇ ਲਾਓ
ਲਓ ਜੀ
ਇਹਨਾਂ ਕੋ ਐ ਨਹੀਂ ਕਰ
ਪੰਜ ਵੱਜ ਗਏ ਆ ਤੇ ਸਾਰੇ ਜਣੇ ਪੀਣ ਲੱਗੇ ਚਾਹ। ਮੈਂ ਤਾਂ ਪੀਂਦੀ ਨਹੀਂ ਚਾਹ। ਮੰਮਾ ਚਾਹ ਪੀਣ ਲੱਗੇ।
ਹੂੰ ਲਓ ਜੀ ਚਾਹ ਪੀਓ ਉਹ ਉਧਰ
ਹਰਮਨ ਕਿੱਥੇ ਆ?
ਦਿਖਾਓ।
ਐਡਿਟ ਕਰਦਾ ਯਾਰ ਵੀਡੀਓ
ਹਾਂ ਦਿਖਾਤੀ ਚਾਹ ਤਾਂ। ਉਹ ਤਾਂ ਆਪਾਂ ਰੋਜ਼ ਹੀ ਪੀਂਦੇ ਆ।
ਤੂੰ ਚਾਹ ਪੀਣੀ ਨੀ, ਤੂੰ ਪੀਣੀ ਆ ਤੂੰ ਪੀਣੀ ਆ ਮੈਗੀ?
ਖਾਣੀ ਆ ਮੈਗੀ।
ਨਹੀਂ ਤੂੰ ਪੀਣੀ ਆ ਮੈਗੀ ਅੱਜ ਤੈਨੂੰ
ਖਾਣੀ ਹੈ।
ਯਾਰ ਮੇਰਾ ਮਨ ਕਰਦਾ ਮੈਗੀ ਖਾਣ ਨੂੰ।
ਲਿਕੁਇਡ ਮੈਗੀ ਬਣਾ ਕੇ ਦੇਣੀ ਅੱਜ ਲਿਕੁਇਡ ਮੈਗੀ ਬਣਾ ਕੇ ਤੈਨੂੰ ਲੀਕ ਲੀਕ
ਮੈਨੂੰ ਸੁੱਕੀ ਪਸੰਦ ਆ ਯਾਰ ਮੈਗੀ
ਕਦੋਂ ਨਹੀਂ ਮਨ ਕਰਦਾ ਹੁੰਦਾ ਮੈਗੀ ਖਾਣ ਨੂੰ
ਆ ਕਦੋਂ ਮੈਂ ਤੁਹਾਡਾ ਮਨ ਮੈਗੀ ਖਾਣ ਨੂੰ ਨਹੀਂ ਕਰਦਾ ਇਹ ਦੱਸੋ ਪਹਿਲਾਂ ਮੈਨੂੰ
ਹਮੇਸ਼ਾ ਕਰਦਾ ਹੁੰਦਾ ਤੇ ਹੁਣ ਹਰਮਨ ਨੂੰ ਬੁਲਾ ਲਓ ਯਾਰ ਫਿਰ ਮੂਵੀ ਸਟਾਰਟ ਕਰੀਏ।
ਹਾਂ ਚੱਲ ਆ ਮੂਵੀ
ਹਾਂ ਹੁਣ ਆਪਾਂ ਮੂਵੀ ਦੇਖ ਕੇ ਫਿਰ ਮਿਲਦੇ ਆ। 6 ਵੱਜ ਗਏ ਆ ਮੂਵੀ ਸਾਡੀ ਹੋ ਗਈ ਖਤਮ। ਤੇ ਮੰਮਾ ਕੀ ਕਰਦੇ ਪਏ ਹੋ?
ਪੌਂਚੇ ਬਣਾਉਂਦੀ ਪਈ ਆ ਸਲਵਾਰ ਦੇ।
ਬਣੇ ਨਹੀਂ ਹਲੇ ਤੱਕ।
ਮੈਂ ਤਾਂ ਸਟਾਰਟ ਕੀਤੇ ਆ।
ਦਾਦੀ ਤਾਂ ਤਰਪਾਈਆਂ ਕਰਦੇ ਪਾਪਾ ਬਾਜ਼ਾਰ ਗਏ ਆ ਤੇ ਇਹ ਵੀਡੀਓ ਐਡ ਕਰਦਾ।
ਨਹੀਂ ਵੀਡੀਓ ਪਾਉਣ ਲੱਗਾ।
ਚੱਲ ਸੇਮ ਹੀ ਗੱਲ ਆ। ਤੇ ਮੰਮੀ ਹੁਣ ਅਸੀਂ ਖਾਵਾਂਗੇ ਮੈਗੀ। ਖਾਣੀ ਮੰਮਾ ਮੈਗੀ?
ਨਾ।
ਦਾਦੀ ਤੁਸੀਂ ਖਾਣੀ ਮੈਗੀ?
ਮੈਂ ਤਾਂ ਪੂਰੀ ਤਿਆਰ ਕਰ
ਦਾਦੀ ਤਾਂ ਚਾਰ ਪੰਜ ਪੈਕਟ ਖਾ ਜਾਂਦੀ ਮੈਗੀ ਤੇ।
ਕੁੜੀ ਨੇ
ਹੋਰ ਚਲੋ ਖਾ ਲਓ ਮੰਮੀ ਫਿਰ ਹੁਣ। ਕੰਮ ਹਾਂ ਲੱਗੀ ਹਾਂ ਮੇਰੀ ਆ ਗਈ ਮੈਗੀ।
ਜਿਆਦੀ ਜਿਆਦੀ ਕਰਤੀ ਤੇ ਅੱਧਾ ਪੈਕਟ ਉਹਦੇ ਤੇ ਪਾਤਾ ਜੀ
ਇੱਥੇ ਆਇਓ ਯਾਰ ਇੱਥੇ। ਮੇਰੀ ਮੈਗੀ ਹਰਮਨ ਵਾਲੇ ਕਿਤੇ ਗਿਆ ਆ ਉਹ ਬਾਅਦ ਚੋਂ ਖਾਊਗਾ ਆ ਕੇ।
ਚਲੋ ਖਾਓ ਫਿਰ ਚੱਲ ਲਿਆਓ ਹੁਣ ਥਾਲੀ ਲਈ ਲਿਆਓ
ਮੈਂ ਖਾ ਲਵਾਂ ਮੈਗੀ ਤੇ ਮੰਮਾ ਖਾਣੀ?
ਨਹੀਂ ਮੈਂ ਮੈਂ ਖਾਣੀ ਨਹੀਂ ਮੈਂ ਖਾ ਲੈਣੀ ਮੇਰਾ ਰੋਟੀ ਖਾ ਕੇ ਫੁੱਲ ਹੈ ਰੋਟੀ ਖਾਵਾਂਗੇ ਆਰਾਮ ਨਾਲ।
ਓਕੇ ਮੈਂ ਦੋ ਪੈਕੇਟ ਹੀ ਬਣਵਾਏ ਸੀਗੇ ਤੇ ਮੇਰਾ ਢਿੱਡ ਨਹੀਂ ਭਰਿਆ ਦੋ ਪੈਕੇਟਾਂ ਨਾਲ ਤੇ ਮੈਂ ਬਣਾਉਂਦੀ ਪਈ ਹਾਂ। ਇੱਧਰ ਪਈ ਆ ਹਰਮਨ ਦੀ ਮੈਗੀ ਤਿੰਨ ਪੈਕੇਟ ਆ। ਦਾਦੀ ਦਾਦੀ ਯਾਰ ਪਾਣੀ ਨਹੀਂ ਸੁੱਕਦਾ ਪਿਆ ਮੈਂ ਜ਼ਿਆਦਾ ਪਾਤਾ।
ਹੂੰ ਪਾਣੀ ਜ਼ਿਆਦਾ ਪਾਤਾ ਤੂੰ ਤੇ
ਦੋ ਪੈਕਟਾਂ 'ਚ ਕੁਛ ਨਹੀਂ ਨਿਕਲਦਾ ਯਾਰ। ਹਨਾ ਮੰਮੀ? ਦੋ ਪੈਕਟਾਂ 'ਚ ਕੁਛ ਨਹੀਂ ਮੈਂ ਕਿਹਾ ਨਿਕਲਦਾ। ਹਨਾ? ਮੰਮੀ ਕੀ ਦੇਖਦੇ ਪਏ?
ਦਾ ਪੰਜਾਬ।
ਮੰਮੀ ਦਾ ਫੇਵਰੇਟ ਆ। ਤੇ ਹਰਮਨ ਕਿਤੇ ਗਿਆ ਆ ਉਹ ਕਹਿੰਦਾ ਮੈਂ ਠੰਡੀ ਮੈਗੀ ਖਾਣੀ ਆ ਆ ਕੇ। ਮੈਨੂੰ ਤਾਂ ਗਰਮ ਗਰਮ ਪਸੰਦ ਆ।
ਪਾਣੀ ਨੂੰ ਜ਼ਿਆਦਾ ਪਾਤਾ ਵਾ ਤੇ ਆਹੋ ਮੈਗੀ ਤੇਰੀ ਰਿੱਝ ਗਈ ਆ ਤੇ।
ਯਾਰ ਪਾਣੀ ਬਹੁਤ ਪਾਤਾ ਮੈਂ। ਹੀ ਹੀ। ਮੈਂ ਯਾਰ ਯਿੱਪੀ ਬੜੀ ਵਧੀਆ ਬਣਾਈ ਮੈਂ ਵੀ ਯਿੱਪੀ 'ਚ ਨਾ ਯਿੱਪੀ ਜ਼ਿਆਦਾ ਪਾਣੀ ਸੋਖ ਲੈਂਦੀ ਜ਼ਿਆਦਾ।
ਪਾਣੀ ਤੂੰ ਪਤਾ ਕੀ ਕੀਤਾ ਵਾ? ਨਹੀਂ ਨਹੀਂ ਤੂੰ ਆਹ ਵਾਲਾ ਗਲਾਸ ਪਾਇਆ ਭਰ ਕੇ।
ਨਹੀਂ ਭਰ ਕੇ ਨਹੀਂ ਅੱਧਾ ਪਾਇਆ। ਮਤਲਬ ਆ ਇੱਥੋਂ ਲਾਈਨ ਆ ਲਾਈਨ ਤੱਕ ਪਾਇਆ ਸੀ ਆ ਲਾਈਨ ਤੱਕ ਪਾਇਆ। ਸਹੀ ਸੱਚੀ ਗੱਲ ਕਵਾਂ ਮੈਂ।
ਜ਼ਿਆਦਾ ਹੀ ਸੀਗਾ ਆਹ ਕੁਛ ਨਹੀਂ ਹੁੰਦਾ।
ਓਏ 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 ਓਏ।
ਆਹ ਜਿਹੜਾ ਗਲਾਸ ਹੈ ਨਾ ਇੱਕ ਇੱਕ ਚ ਇੰਨਾ ਪੈਂਦਾ ਵਾ ਅੱਧਾ।
ਯਾਰ ਹੁਣ ਮੈਂ ਕੀ ਕਰਾਂ?
ਹੁਣ ਸੁਕਾਉਂਗੀ ਮੈਂ ਚੱਲਣ ਦੇ ਚੱਲਣ ਦੇ ਇਹਨੂੰ।
ਚੁਕਾਓ ਪਾਣੀ ਫਿਰ ਜਲਦੀ। ਵਿਲੀਆ ਦੀ ਲੈ ਆਇਓ ਅੰਦਰ ਠੀਕ ਆ? ਮੈਂ ਪਲੇਟ ਦੇ ਜਾਨੀ ਆ।
ਹੋਰ ਆ ਗਿਆ।
क्या लेके आए हो पापा?
ਪਾਪਾ ਸਾਰਾ ਦਿਨ ਸਮਾਨ ਹੀ ਢੋਂਦੇ
ਆ
ਆਹ ਕਦੇ ਕੋ
ਆ
ਪਾਪਾ ਸਾਰਾ ਦਿਨ ਸਮਾਨ ਮੈਂ ਦਿਲ ਏ
ਨਹੀਂ।
ਨਹੀਂ ਨਹੀਂ ਉਹ ਥੋੜੀ ਮਾਰਨੀ
ਹਾਏ ਸੱਚ ਨਹੀਂ ਸੀ।
ਹੈਂ
ਲਓ ਜੀ ਟਾਈਮ ਵੱਜ ਗਏ ਆ 10 ਤੇ ਟੀਵੀ ਲਿਆ ਸੀ ਲਾ।
10 ਵੱਜ ਗਏ?
ਹਾਂਜੀ 10 ਵੱਜ ਚੱਲੇ ਆ।
ਓਏ ਰੱਬਾ
ਤੇ ਰੋਟੀ ਪਾਣੀ ਖਾਦਾ ਨਹੀਂ ਹਜੇ ਤੱਕ ਕੰਮ ਮੁੱਕਿਆ ਕਿ ਨਹੀਂ ਤੇਰਾ ਹੁਣ
ਹੁਣ ਚੱਕ ਦੇਣਾ ਇੱਕ ਰਹਿ ਗਿਆ ਸੇਰ ਬਣਾਉਂਗੀ
ਜੋ ਉਹ ਲੈ ਮਾਤਾ ਰੋਟੀ ਵੀ ਲੈ ਆਈ ਆ। ਇਹ ਮੋੜੋ ਸੋ ਗਈ ਆ?
ਸਬਜ਼ੀ ਤਾਂ ਖਾ ਲਓ ਅਸੀਂ
ਡਰਾਮਾ ਡਰਾਮਾ ਡਰਾਮਾ।
ਇੱਧਰ ਦੇਖੋ ਜੀ ਦੁਪਹਿਰ ਵਾਲੀ ਸਬਜ਼ੀ ਦੁੱਧ ਦੀ ਸਬਜ਼ੀ ਬਣਾਈ ਆ।
ਦੁੱਧ ਦੀ ਕੜੀ
ਦੁੱਧ ਦੀ ਸਬਜ਼ੀ ਬਣਾਈ ਅੱਜ?
ਦੁੱਧ ਦੀ ਕੜੀ।
ਮੈਂ ਨਹੀਂ ਖਾਂਦਾ ਇਹ।
ਛੀ ਦੁੱਧ ਦੀ ਉਹ ਕਿਹੜੀ ਹੁੰਦੀ ਆ?
ਹਾਂ ਦੁੱਧ ਦੀ ਸਬਜ਼ੀ। ਉਹ ਵੀ ਦੁੱਧ 'ਚ ਹਲਦੀ ਪਾ ਕੇ ਬਣਾਉਂਦੀ ਹੈ ਨਾ? ਹਲਦੀ ਪਾ ਕੇ ਬਣਦੀ ਹੈ ਨਾ?
ਮੈਂ ਕਿਹਾ ਛੀ ਮੈਂ ਕਿਹਾ ਛੀ ਮੰਮਾ ਨੇ ਮੈਨੂੰ ਏਦਾਂ ਦੇਖਿਆ।
ਹਾਂ
ਦੇਖਣਾ ਹੀ ਹੈ ਕਿੱਦਾਂ ਦੇਖਿਆ ਇੱਧਰ ਦੇਖ ਕੇ ਦੱਸ ਨਾ ਕਿੱਦਾਂ ਦੇਖਿਆ।
ਉਹ ਬਣਾਇਆ
ਉਹ ਅੱਜ ਖਾ
ਮੋਟੀ ਡਰਾਮਾ ਕਰਦੀ ਪਈ ਆ ਸੌਣ ਦਾ ਹੁਣ। ਤੇ ਹਰਮਨ?
ਸ਼ਾਮੀ ਲੱਗੀ ਸੀ ਸੀਣੇ ਅੱਜ ਮੈਨੂੰ ਪੂਰਾ ਹੀ ਸੂਟ ਸੀਣਾ ਪਿਆ ਸਲਵਾਰ।
ਵੀ ਆਪ ਹੀ ਬਣਾਈ ਉਹ ਤਾਂ ਬਾਹਰੋਂ ਬਣਵਾਉਂਦੀ ਆ।
ਆਹੋ ਉਹ ਸਲਵਾਰਾਂ ਵਾਲੀਆਂ ਭਾਬੀ ਹੁਣ ਗਏ ਹੋਏ ਆ ਤੇ ਫਿਰ
ਉਹ ਹੈ ਨਹੀਂ ਇੱਥੇ ਕਿਤੇ ਗਈ ਹੈ ਤੇ ਆਪ ਬਣਾਉਣੀ ਪਈ ਪੂਰੇ ਸੂਟ ਸ਼ਾਮੀ ਲੱਗੀ ਸੀਗੀ। ਪੂਰੇ ਸੂਟ ਲੈ ਏਦਾਂ ਲਾ ਕੇ ਪੱਟੀਆਂ ਪੁੱਟੀਆਂ।
ਚਲੋ ਵਧੀਆ ਬਣ ਗਿਆ।
ਲਾ ਦਿੱਤੇ ਆ ਸਾਰਾ ਬਣਾ ਲਿਆ ਹੁਣ ਇੱਕ ਰਹਿ ਗਿਆ ਉਹਨੇ ਰੋਟੀ ਨਹੀਂ ਖਾਣੀ।
ਹਾਂਜੀ ਆ ਗਏ ਹਰਮਨ ਉੱਠੇ ਦੇ ਆ? ਕਹਿੰਦਾ ਨਹੀਂ ਖਾਣੀ ਰੋਟੀ?
ਨਹੀਂ ਉਹਨੇ ਨਹੀਂ ਖਾਣੀ ਮੈਗੀ ਖਾਧੀ ਨਾ ਸ਼ਾਮੀ
ਤੇ ਮੈਂ ਤੁਹਾਨੂੰ ਬਾਜ ਮਾਰਨ ਲੱਗਾ ਸੀਗਾ ਉਹਨੂੰ। ਚਲੋ ਫੇਰ ਤਾਂ ਵਧੀਆ ਨਹੀਂ ਖਾਣੀ ਤੇ। ਉਹ ਯਾਰ ਨਿੰਬੂ ਪਾਣੀ ਪਿਆਉਣਾ ਲੈ ਆਈਓ ਚੱਕ ਕੇ ਨਾਲ ਲੈ ਆਂਦਾ।
ਆਹ ਦੇਖ ਲੈ ਆਹ ਆਹ ਦੇ ਗਲਾਸ ਇੱਕ ਹੀ ਆ।
ਬਾ ਠੀਕ ਹੈ ਇੱਕ ਗਲਾਸ ਬਹੁਤ ਆ ਮੇਰਾ। ਬੋਲ ਤੂੰ ਮੂੰਹ ਤੇ ਸਰਾਣਾ ਪਰੇ ਕਰਕੇ ਬੋਲੇਂਗੀ ਤਾਂ ਤੇਰੀ ਤੇਰੀ ਗੱਲ ਸੁਣਾਂਗੇ। ਮੂੰਹ ਤੇ ਸਰਾਣਾ ਰੱਖਿਆ ਤੇ ਤੇਰੀ ਸੁਣੀਏ ਕਿੱਦਾਂ ਸੀ?
ਮੈਂ ਤਾਂ ਇੱਕ ਚਮਚ ਲੈ।
ਚਲੋ ਜੀ ਰੋਟੀ ਖਾ ਕੇ ਮਿਲਦੇ ਆ ਹੁਣ ਤੁਹਾਨੂੰ।
ਸਬਜ਼ੀ ਪਾਉਣ ਲਈ।
ਲੈ ਖਾ ਲਾ ਖਾ ਲਾ। ਆਪਾਂ ਦੁਪਹਿਰੇ ਖਾਦੇ ਸੀਗੇ ਟਿੰਡੇ ਤੇ ਹੁਣ ਖਾਵਾਂਗੇ ਭਿੰਡੀਆਂ। ਕਿਉਂਕਿ ਮੈਨੂੰ ਰੋਟੀ ਪਤਾ ਕਿੱਦਾਂ ਸਵਾਦ ਲੱਗਦੀ ਯਾਰ? ਇੱਕ ਟਾਈਮ ਤੇ ਇੱਕ ਸਬਜ਼ੀ ਹੋਵੇ ਫੇਰ ਸਵਾਦ ਲੱਗਦੀ ਆ। ਹਾਂ ਮੋਟੀ ਤੂੰ ਕੀ
ਯਾਰ ਮੈਂ ਹੀ ਸੋਚਿਆ ਸੀ ਮੈਂ ਰੋਟੀ ਨਹੀਂ ਖਾਣੀ ਹੈਗੀ
ਖਾ ਲਾ ਇੱਧਰ ਮੇਰੇ ਕੋਲ ਲੈ ਲੈ ਨਾ।
ਖਾ ਲੈ ਰੋਟੀ।
ਉਹਨੇ ਭਿੰਡੀਆਂ ਚੋਂ ਆਲੂ ਜਿੰਨੀ ਦੇਰ ਹੈਗੇ ਨਾ ਆਲੂ ਆਲੂ ਕੱਢ ਕੇ ਫੇਰ ਖਾਣੀ ਆ।
ਆ ਦੇ ਯਾਰ ਭਿੰਡੀਆਂ ਚੱਲ
ਉਹ ਦੇਖ ਉਹ ਦੇਖ ਆਲੂ ਆਲੂ ਨਾਲ ਉਹ ਦੇਖ।
ਚਲੋ ਲਓ ਬਸ
ਹੂੰ ਗੱਲ ਸੁਣ
ਤੁਸੀਂ ਖਾਓ ਜੀ ਦੁੱਧ ਵਾਲੀ ਸਬਜ਼ੀ ਦੇ ਨਾਲ ਭਿੰਡੀਆਂ ਤੇ ਟਿੰਡੇ ਮੈਂ ਖਾਣੇ ਕੱਲੀਆਂ ਭਿੰਡੀਆਂ।
ਬਹੁਤ ਸਵਾਦ ਲੱਗਦੀ ਦੁੱਧ ਵਾਲੀ ਸਬਜ਼ੀ ਦੁੱਧ ਵਾਲੀ ਸਬਜ਼ੀ ਦੁੱਧ ਨੂੰ ਤੜਕਾ ਲਾ ਕੇ ਨਾ ਦੁੱਧ ਵਾਲਾ ਤੇ ਮਿਰਚ ਪਾਈ ਵਿੱਚ।
ਪਾਪਾ ਦੀ ਰੋਟੀ ਖਰਾਬ ਕਰਨੀ ਹੁੰਦੀ ਆ
ਆਹ ਦੁੱਧ ਨੂੰ ਹਲਦੀ ਪਾ ਕੇ ਤੇ ਮਿਰਚਾਂ ਪਾ ਕੇ ਤੜਕਾ ਲਾ ਦਿੰਦੇ ਆ ਨਾ।
ਹਾਂ ਲੂਣ
ਕੀ ਹੈ
ਲੂਣ ਲਾਣ ਪਾ ਕੇ ਦੁੱਧ ਦੇ ਵਿੱਚ। ਪਤਾ ਨਹੀਂ ਯਾਰ ਇਹ ਕਿੱਦਾਂ ਬਣਦੀ ਦੁੱਧ ਦੇ ਵਿੱਚ ਲੂਣ ਪਾ ਕੇ ਦੱਸ
ਸਹੀ ਗਿਆ
ਡੈਡੀ ਬਹੁਤ ਖਾਂਦੇ ਹੁੰਦੇ ਸੀਗੇ ਡੈਡੀ ਆਪਣੇ ਹੂੰ
ਡੈਡੀ ਬਹੁਤ ਪੀਂਦੇ ਸੀ, ਸਹੀ ਗੱਲ ਆ ਡੈਡੀ ਬਹੁਤ ਪੀਂਦੇ ਸੀਗੇ।
ਅਸੀਂ ਤਾਂ ਸੁੱਕੀ ਸਬਜ਼ੀ ਹੁੰਦੀ ਸੀ ਨਾਲ ਵੀ ਬਣਾਈ
ਪਿਆਜ਼ ਸੀਗਾ
ਚਲੋ ਮਿਲਦੇ ਆ ਰੋਟੀ ਖਾ ਕੇ ਹੁਣ
ਸੀ।
ਹੁਣ ਆਪਾਂ ਰੋਟੀ ਰੋਟੀ ਖਾ ਲਈ ਆ ਤੇ ਆਪਾਂ ਠੀਕ ਕਰੀ ਜਾਂਦੇ ਹੋ।
ਪੈਸੇ ਪਾਏ ਭੇਜੇ ਕਿਸੇ ਨੇ ਬਾਹਰੋਂ।
ਪਿਆ ਵਾ ਕਿਤੇ।
ਕੁਝ ਮੈਂ ਲੈਣੇ ਸੀਗੇ ਕੁਝ ਕਿਸੇ ਨੂੰ ਦੇਣੇ ਸੀਗੇ। ਉਹਨਾਂ ਨੇ ਇਕੱਠੇ ਮੈਨੂੰ ਭੇਜ ਦਿੱਤੇ ਆ। ਆਪਣਾ ਮੈਂ 3000 ਕੱਟ ਲਿਆ ਗਾਂਹ ਕਿਸੇ ਨੂੰ ਪਾਉਣਾ ਉਹ ਅਕਾਊਂਟ ਨੰਬਰ ਸਹੀ ਨਹੀਂ ਭੇਜਣ ਡਿਆ ਮੈਨੂੰ। ਉਹ ਕੋਈ, ਅਹ, ਮਤਲਬ ਲੱਭਦੀ ਨਹੀਂ ਪਈ ਹੈਗੀ। ਬ੍ਰਾਂਚ ਬਰੂਚ ਕਿਹੜੀ ਬੈਂਕ ਆ?
ਚਲੋ ਤੇ ਮੰਮਾ! ਮੰਮੀ ਹੋਣੀ ਕਿਚਨ 'ਚ ਲੱਗੇ ਹੋਏ ਨੇ।
ਤੇ ਉੱਠ ਕੇ ਜਾ। ਐਡੀ ਹੈਗੀ ਤੇ ਜਿੱਲੀ।
ਯਾਰ।
ਆਹੋ।
ਚਲ।
ਐਡੀ ਜਿੱਲੀ ਆ ਹਿੱਲਦੀ ਵੀ ਨਹੀਂ ਹੈਗੀ ਮੋਟੋ ਜੀ।
ਮੰਮਾ ਮੰਮਾ ਤੁਸੀਂ ਆ ਜਾਓ ਇੱਥੇ।
ਐਡੀ ਜਿੱਲੀ ਆ ਮੋਟੋ ਜੀ। ਮੈਂ ਕਿਹਾ ਉੱਠ ਕੇ ਜਾ ਕੇ ਬਣਾ ਦਾ ਵਲੌਗ।
ਕੀ ਕਹਿੰਦੀ?
ਇੱਥੇ ਵੀ ਦਿਖਾਤਾ ਸਾਰਾ ਕੁਝ ਵੀ ਆਹ ਬਣ ਗਿਆ। ਮੰਮਾ ਤੁਸੀਂ ਵੀ ਇੱਧਰ ਆ ਜਾਓ ਰਸੋਈ 'ਚ ਕੰਮ ਕਰ। ਤੂੰ ਉੱਠ ਕੇ ਜਾ ਤਾਂ ਬਣਾ ਜਾ ਕੇ ਉੱਥੇ।
ਨਾਲ ਆਪਾਂ ਵਲੌਗ ਦਾ ਐਂਡ ਕਰੀਏ ਫਿਰ ਹੁਣ ਆਪਾਂ। ਬੋਲੋ। ਕਰੀ ਵਲੌਗ ਦਾ ਐਂਡ
ਕਰ ਦਿਓ।
ਹਾਂਜੀ।
ਚਲੋ।
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਾਨੂੰ ਇਹ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਪਲੀਜ਼ ਇੱਕ ਨਿੱਕਾ ਜਿਹਾ ਕਮੈਂਟ ਕਰ ਦਿਆ ਕਰੋ ਵਧੀਆ ਜਿਹਾ ਤੇ ਇੱਕ ਸਾਨੂੰ ਨਿੱਕਾ ਜਿਹਾ ਲਾਈਕ ਕਰ ਦਿਓ।
ਕਿੱਦਾਂ ਲੱਗਦੇ ਆ
ਤੁਹਾਡੇ ਕਿਹੜੇ ਪੈਸੇ ਲੱਗਦੇ ਲਾਈਕ ਕਰਨੇ ਨੂੰ?
ਤੇ ਫਿਰ
ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.